ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ healthy ਚੁਕੰਦਰ ਦਾ ਪਰਾਂਠਾ, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ ਤੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ recipe. ਬੀਟਰੂਟਸ ਦਾ ਪਰਾਂਠਾ ਬਣਾਉਣ ਵਾਸਤੇ ਆਪਾਂ ਦੋ ਬੀਟਰੂਟਸ ਲਈਆਂ ਨੇ। ਤੁਸੀਂ ਆਪਣੀ ਮਰਜ਼ੀ ਨਾਲ ਇਹਨੂੰ ਵਧਾ ਘਟਾ ਵੀ ਸਕਦੇ ਹੋ, ਪਰ ਮੈਂ ਦੋ ਤਿੰਨ ਪਰੌਂਠੀਆਂ ਬਣਾਉਣੀਆਂ, ਮੈਂ ਉਸੇ ਹਿਸਾਬ ਨਾਲ ਇਹਨਾਂ ਨੂੰ ਤਿਆਰ ਕਰਾਂਗੀ। ਇਹਨਾਂ ਨੂੰ ਆਪਾਂ ਧੋ ਲਿਆ ਜੀ, ਹੁਣ ਇਹਨੂੰ ਅਸੀਂ ਛਿੱਲ ਕੇ ਤੇ ਕੱਦੂਕਸ਼ ਕਰਦੇ ਹਾਂ। ਇਸ ਤਰ੍ਹਾਂ ਤੁਸੀਂ ਇਹਦਾ ਪਤਲਾ ਪਤਲਾ ਛਿਲਕਾ ਲਾਹ ਲੈਣਾ ਹੈ, ਕਿਉਂਕਿ ਇਹ ਚੁਕੰਦਰ ਸਾਡੀ ਸਿਹਤ ਲਈ ਵੀ ਬਹੁਤ ਵਧੀਆ ਹੈ ਤੇ ਇਹਦਾ ਸਾਡੀ ਬਾਡੀ ਨੂੰ ਬਹੁਤ ਜ਼ਿਆਦਾ ਫਾਇਦਾ ਹੈ ਤੇ ਇਹਨੂੰ ਸਾਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ ਜੀ। ਤੁਸੀਂ ਇਹਨੂੰ ਪਰੌਂਠੇ ਬਣਾ ਕੇ ਖਾ ਸਕਦੇ ਹੋ, ਇਹਦਾ ਜੂਸ ਬਣਾ ਕੇ ਪੀ ਸਕਦੇ ਹੋ, ਇਹਦੀ ਸਬਜ਼ੀ ਵੀ ਬਣਦੀ ਹੈ ਜੀ ਬਹੁਤ ਜ਼ਿਆਦਾ ਟੇਸਟੀ, ਸੈਲਡ ਦੇ ਰੂਪ 'ਚ ਵੀ ਇਹਨੂੰ ਖਾ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਛਿੱਲ ਕੇ ਤੇ ਕੱਦੂਕਸ਼ ਕਰਾਂਗੇ। ਚੁਕੰਦਰ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਿਆ ਹੈ ਜੀ। ਇਸੇ ਤਰ੍ਹਾਂ ਆਪਾਂ ਦੂਸਰੀ ਵੀ ਤਿਆਰ ਕਰ ਲਵਾਂਗੇ। ਹੁਣ ਅਸੀਂ ਇਹਨੂੰ ਕਰਾਂਗੇ ਜੀ ਕੱਦੂਕਸ਼। ਮੈਂ ਇਸ ਮੋਟੀ ਸਾਈਡ ਤੋਂ ਇਹਨੂੰ ਕੱਦੂਕਸ਼ ਕਰ ਰਹੀ ਹਾਂ। ਚੁਕੰਦਰ ਨੂੰ ਆਪਾਂ ਇੱਕ ਥਾਲੀ ਵਿੱਚ ਕੱਢ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਆਟੇ ਦੀ ਪਾ ਦਾਂਗੇ। ਜਿੰਨੇ ਤੁਸੀਂ ਪਰੌਂਠੇ ਬਣਾਉਣੇ, ਉਸ ਹਿਸਾਬ ਨਾਲ ਆਟਾ ਪਾ ਦਿਓ। ਤੇ ਇਹਦੇ ਨਾਲ ਹੀ ਅਸੀਂ ਇਹਦੇ ਵਿੱਚ 2 ਚਮਚੇ ਵੇਸਣ ਪਾਵਾਂਗੇ ਜੀ। ਤੇ ਇਹਦੇ ਵਿੱਚ ਆਪਾਂ ਲਿਆ ਹੈ ਜੀ ਹਰਾ ਪਿਆਜ਼। ਮੈਂ ਦੋ ਹਰੇ ਪਿਆਜ਼ ਲਏ ਨੇ, ਉਹਦੀਆਂ ਭੂਕਾਂ ਦੇ ਨਾਲ ਤੇ ਨਾਲ ਇਹ ਵਾਲਾ ਉਹਦਾ ਚਿੱਟਾ ਵਾਲਾ ਹਿੱਸਾ ਦੋਨੋਂ ਹੀ ਪਾ ਰਹੀ ਹਾਂ ਜੀ। ਥੋੜ੍ਹਾ ਜਿਹਾ ਧਨੀਆ, ਦੋ ਹਰੀਆਂ ਮਿਰਚਾਂ, 1 ਚਮਚਾ ਅਦਰਕ ਤੇ 1 ਚਮਚਾ ਲਸਣ। ਇਹਨੂੰ ਕਰਾਂਗੇ ਜੀ ਮਿਕਸ। ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਇਸ ਤਰ੍ਹਾਂ ਬਣਾਉਣ ਨਾਲ ਪਰੌਂਠੇ ਬਹੁਤ ਹੀ ਜਲਦੀ ਬਣ ਜਾਂਦੇ ਨੇ ਤੇ ਆਪਣਾ ਕੰਮ ਵੀ ਫਟਾਫਟ ਖਤਮ ਹੋ ਜਾਂਦਾ ਹੈ। ਬੱਚੇ ਕਿਉਂਕਿ ਚੁਕੰਦਰ ਖਾਂਦੇ ਨਹੀਂ ਆ, ਬਹੁਤ ਨਖਰੇ ਕਰਦੇ ਆ, ਤੇ ਇਸ ਤਰ੍ਹਾਂ ਤੁਸੀਂ ਉਹਦੇ ਪਰੌਂਠੇ ਬਣਾ ਕੇ ਦਿਓ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਇਹਨਾਂ ਨੂੰ ਕਰ ਲਿਆ ਜੀ ਆਪਾਂ ਮਿਕਸ। ਹੁਣ ਅਸੀਂ ਇਹਦੇ ਵਿੱਚ ਇੱਕ ਮਸਾਲਾ ਪਾਵਾਂਗੇ, ਜਿਹੜਾ ਕਿ ਆਪਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕੀਤਾ ਹੈ। ਮਸਾਲੇ ਵਿੱਚ ਮੈਂ ਥੋੜ੍ਹੀ ਜਿਹੀ ਸੌਂਫ, ਥੋੜ੍ਹਾ ਜੀਰਾ, ਥੋੜ੍ਹਾ ਸਾਬਤ ਧਨੀਆ ਤੇ ਥੋੜ੍ਹਾ ਜਿਹਾ ਆਪਾਂ ਕਾਲੀ ਮਿਰਚ ਲਈ ਹੈ। ਇਹਨੂੰ ਇਸ ਤਰ੍ਹਾਂ ਦਰਦਰਾ ਕੁੱਟ ਲਿਆ। ਟੋਟਲ ਇਹ 1 ਚਮਚਾ ਮਸਾਲਾ ਹੈ। ਇਹਨੂੰ ਇਹਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਜੀਰਾ ਆਪਾਂ ਸਾਬਤਾ ਪਾ ਦਾਂਗੇ। ਅੱਧਾ ਚਮਚਾ ਆਪਾਂ ਸਾਬਤ ਜੀਰਾ ਪਾਇਆ ਹੈ ਜੀ, ਅੱਧਾ ਚਮਚਾ ਧਨੀਆ ਪਾਊਡਰ ਬਸ ਜੀ। ਇੱਥੇ ਹੁਣ ਅਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਨਮਕ।
ਇੱਕ ਚਮਚਾ ਆਪਾਂ ਨਮਕ ਪਾਤਾ ਹੈ ਤੇ ਪਰੌਂਠਿਆਂ ਨੂੰ ਥੋੜੇ ਜਿਹੇ ਕ੍ਰਿਸਪੀ ਕਰਨ ਵਾਸਤੇ, ਕਰਾਰੇ ਕਰਨ ਵਾਸਤੇ ਇੱਕ ਹੀ ਚਮਚਾ ਆਪਾਂ ਤੇਲ ਦਾ ਪਾਇਆ ਜੀ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਬਹੁਤ ਹੀ ਕ੍ਰਿਸਪੀ ਬਣਦੇ ਨੇ। ਹੁਣ ਅਸੀਂ ਥੋੜਾ ਥੋੜਾ ਪਾਣੀ ਪਾ ਕੇ ਤੇ ਆਟਾ ਗੁੰਨ ਕੇ ਤਿਆਰ ਕਰਾਂਗੇ। ਪਾਣੀ ਆਪਾਂ ਇੱਕੇ ਵਾਰੀ ਜ਼ਿਆਦਾ ਨਹੀਂ ਪਾਣਾ, ਇਹਨੂੰ ਥੋੜਾ ਥੋੜਾ ਪਾਣੀ ਪਾ ਕੇ ਅਸੀਂ ਇਹਦਾ ਆਟਾ ਗੁੰਨਾਂਗੇ ਜੀ। ਜੇਕਰ ਤੁਸੀਂ ਇੱਕ ਵਾਰੀ ਇਹ ਪਰੌਂਠੇ ਬਣਾਏ ਤਾਂ ਤੁਸੀਂ ਵਾਰ-ਵਾਰ ਇਹਨਾਂ ਨੂੰ ਬਣਾ ਕੇ ਖਾਓਗੇ। ਲਓ ਜੀ, ਆਟਾ ਗੁੱਝ ਕੇ ਆਪਣਾ ਬਿਲਕੁਲ ਤਿਆਰ ਹੈ। ਦੇਖੋ ਜੀ, ਆਟੇ ਨੂੰ ਆਪਾਂ ਨਾ ਹੀ ਬਹੁਤਾ ਪਤਲਾ ਤੇ ਨਾ ਹੀ ਜ਼ਿਆਦਾ ਅਸੀਂ ਇਹਨੂੰ ਸਖਤ ਗੁੰਨਿਆ, ਆਟਾ ਬਿਲਕੁਲ ਨਾਰਮਲ ਗੁੰਨਿਆ ਤਾਂ ਕਿ ਇਹਦੀ ਆਰਾਮ ਨਾਲ ਪਰੌਂਠੀਆਂ ਬਣ ਕੇ ਤਿਆਰ ਹੋਣ। ਹੁਣ ਅਸੀਂ ਇਹ 'ਤੇ ਹਲਕਾ ਜਿਹਾ ਲਗਾਵਾਂਗੇ ਜੀ ਹੱਥ ਨੂੰ ਘਿਓ ਤੇ ਆਟੇ ਨੂੰ ਲਗਾ ਕੇ 5-7 ਮਿੰਟ ਵਾਸਤੇ ਇਹਨੂੰ ਰੱਖਾਂਗੇ ਜੀ ਰੈਸਟ ਵਾਸਤੇ। ਇਸ ਤਰ੍ਹਾਂ ਮੈਂ ਥੋੜਾ ਜਿਹਾ ਦੇਸੀ ਘਿਓ ਲਿਆ ਹੈ, ਉਹ ਇਸ ਤਰ੍ਹਾਂ ਲਗਾ ਦਾਂਗੀ। ਹੁਣ ਇਹਨੂੰ 5-7 ਮਿੰਟ ਆਪਾਂ ਰੈਸਟ ਵਾਸਤੇ ਰੱਖਦੇ ਹਾਂ, ਫਿਰ ਬਣਾਉਂਦੇ ਹਾਂ ਜੀ ਗਰਮਾ ਗਰਮ ਪਰੌਂਠੀਆਂ। ਆਟੇ ਨੂੰ 10 ਮਿੰਟ ਹੋ ਗਏ ਨੇ ਜੀ, ਆਪਾਂ ਰੈਸਟ ਤੇ ਰੱਖਿਆ ਹੈ ਤੇ ਤਵਾ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਹੈ ਜੀ। ਹੁਣ ਅਸੀਂ ਜਿੱਡਾ ਕੁ ਪਰੌਂਠਾ ਬਣਾਉਣਾ ਉਸ ਹਿਸਾਬ ਨਾਲ ਪੇੜਾ ਲਵਾਂਗੇ। ਮੈਂ ਨੋਰਮਲ ਜਿਹੇ ਪਰੌਂਠਾ ਬਣਾ ਰਹੀ ਹਾਂ, ਇਸ ਕਰਕੇ ਇਸ ਤਰ੍ਹਾਂ ਦਾ ਪੇੜਾ ਲਿਆ ਹੈ ਜੀ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਆਟੇ ਨਾਲ ਡਸਟ ਕਰਾਂਗੇ। ਤੁਸੀਂ ਭਾਵੇਂ ਇਹਦੀ ਚੌਰਸ ਪਰੌਂਠੀ ਬਣਾਓ, ਗੋਲ ਬਣਾਓ ਜਾਂ ਟ੍ਰਾਇੰਗਲ 'ਚ ਬਣਾਓ, ਜਿੱਦਾਂ ਵੀ ਤੁਹਾਡਾ ਮਨ ਕਰਦਾ ਤੁਸੀਂ ਉਸ ਤਰ੍ਹਾਂ ਦੀ ਇਹਦੀ ਪਰੌਂਠੀ ਬਣਾ ਕੇ ਤਿਆਰ ਕਰੋ। ਇਸ ਤਰ੍ਹਾਂ ਆਪਾਂ ਬੜੇ ਆਰਾਮ ਨਾਲ ਇਹਨੂੰ ਵੇਲਾਂਗੇ। ਇਸ ਤਰ੍ਹਾਂ ਅਸੀਂ ਰੋਟੀ ਨੂੰ ਵੇਲ ਕੇ ਤਿਆਰ ਕਰ ਲਿਆ ਹੈ ਜੀ। ਥੋੜਾ ਜਿਹਾ ਇਸ ਤਰ੍ਹਾਂ ਲਗਾਵਾਂਗੇ ਜੀ ਆਪਾਂ ਘਿਓ। ਇਸ ਦੇ ਨਾਲ ਹੀ ਬਿਲਕੁਲ ਹਲਕਾ ਜਿਹਾ ਇਹਦੇ ਉੱਪਰ ਸੁੱਕਾ ਆਟਾ ਕਰਾਂਗੇ ਜੀ ਡਸਟ ਤੇ ਆਪਾਂ ਇਹਦੀਆਂ ਚੌਰਸ ਪਰੌਂਠੀਆਂ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਸਾਰੀਆਂ ਸਾਈਡਾਂ ਤੋਂ ਫੋਲਡ ਕਰਾਂਗੇ ਜੀ। ਥੋੜਾ ਜਿਹਾ ਲਾਵਾਂਗੇ ਜੀ ਫਿਰ ਤੋਂ ਸੁੱਕਾ ਆਟਾ ਤੇ ਹੁਣ ਇਹਨੂੰ ਬੜੇ ਆਰਾਮ ਨਾਲ ਆਪਾਂ ਵੇਲ ਲਵਾਂਗੇ। ਆਪਾਂ ਇਹਦੀ ਚੌਰਸ ਪਰੌਂਠੀ ਵੇਲ ਕੇ ਤਿਆਰ ਕੀਤੀ ਹੈ ਜੀ। ਤਵਾ ਆਪਾਂ ਰੱਖਿਆ ਜੀ ਗਰਮ ਤੇ ਹੁਣ ਅਸੀਂ ਇਹ ਪਰੌਂਠੀ ਨੂੰ ਤਵੇ ਤੇ ਪਾ ਦਾਂਗੇ। ਇਸੇ ਤਰ੍ਹਾਂ ਆਪਾਂ ਦੂਜੀ ਪਰੌਂਠੀ ਵੀ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਦੂਜੀ ਸਾਈਡ ਤੋਂ ਥੋੜਾ ਜਿਹਾ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਹਲਕਾ ਜਿਹਾ ਸੇਕ ਕੇ ਫਿਰ ਅਸੀਂ ਇਹਦੇ ਤੇ ਘਿਓ ਲਗਾਵਾਂਗੇ ਜੀ।
ਪਰੌਂਠਾ ਦੋਨਾਂ ਸਾਈਡਾਂ ਤੋਂ ਥੋੜਾ ਜਿਹਾ ਸਿੱਕ ਗਿਆ ਹੈ ਜੀ। ਹੁਣ ਅਸੀਂ ਇੱਥੇ ਥੋੜਾ ਜਿਹਾ ਘਿਓ ਲਗਾ ਲਾਂਗੇ। ਤੁਸੀਂ ਚਾਹੋ ਤੇ ਇਹਨੂੰ ਤੇਲ ਵੀ ਲਗਾ ਸਕਦੇ ਹੋ, ਬਟਰ ਵੀ ਲਗਾ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਸਹੀ ਲੱਗੇ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਆਪਾਂ ਪਰ ਥੋੜਾ ਥੋੜਾ ਘਿਓ ਲਗਾ ਕੇ ਪਰੌਂਠੇ ਨੂੰ ਸੇਕਾਂਗੇ। ਥੋੜਾ ਜਿਹਾ ਇਹਨੂੰ ਇਸ ਤਰ੍ਹਾਂ ਤੁਸੀਂ ਕਰ ਲੈਣਾ ਹੈ ਤਾਂ ਕਿ ਅੰਦਰ ਤੱਕ ਸੇਕ ਜਾਵੇ ਤੇ ਕ੍ਰਿਸਪੀ ਬਣੇ। ਇਸ ਤਰ੍ਹਾਂ ਕਰਨ ਦੇ ਨਾਲ ਪਰੌਂਠੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ ਜੀ। ਹੁਣ ਅਸੀਂ ਇਹਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਲਓ ਜੀ, ਆਪਣਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਹੈ। ਸਾਰੀਆਂ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਸੇਕ ਲਿਆ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਇਆ ਹੈ। ਹੁਣ ਅਸੀਂ ਇਹਨੂੰ ਥੱਲੇ ਉਤਾਰਦੇ ਹਾਂ ਤੇ ਦੂਜੇ ਪਰੌਂਠੇ ਨੂੰ ਵੀ ਆਪਾਂ ਪਾਉਂਦੇ ਹਾਂ। ਇਸੇ ਤਰ੍ਹਾਂ ਅਸੀਂ ਬਾਕੀ ਦੇ ਵੀ ਬਚੇ ਹੋਏ ਆਟੇ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਅਸੀਂ chukandar ਦਾ ਦੂਜਾ ਪਰੌਂਠਾ ਵੀ ਤਵੇ ਤੇ ਪਾਤਾ ਹੈ ਜੀ, ਤੇ ਇਸੇ ਤਰ੍ਹਾਂ ਹੀ ਅਸੀਂ ਬਾਕੀ ਬਚੇ ਹੋਏ ਮਿਸ਼ਰਣ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਫਿਰ ਇਹਨਾਂ ਨੂੰ ਕਰਦੇ ਹਾਂ ਜੀ ਸਰਵ। ਲਓ ਜੀ, ਆਪਣੇ ਸਾਰੇ ਪਰੌਂਠੇ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ। ਤੇ ਹੁਣ ਆਪਾਂ ਕਰਾਂਗੇ ਜੀ ਇਹਨਾਂ ਨੂੰ ਸਰਵ। ਲਓ ਜੀ, ਆਪਣੇ ਬਹੁਤ ਹੀ healthy ਤੇ ਟੇਸਟੀ ਗਰਮਾ ਗਰਮ chukandar ਦੇ ਪਰੌਂਠੇ ਬਣ ਕੇ ਬਿਲਕੁਲ ਤਿਆਰ ਨੇ ਜੀ। ਥੋੜਾ ਜਿਹਾ ਇਸ ਤੇ ਆਪਾਂ ਹੋਰ ਲਾਵਾਂਗੇ ਜੀ 1 ਚਮਚਾ ਦੇਸੀ ਘਿਓ ਦਾ, ਤੇ ਜਿਹਦੇ ਨਾਲ ਕਿ ਇਹ ਪਰੌਂਠੇ ਖਾਣ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਏਗਾ। ਬਹੁਤ ਹੀ ਸਿੰਪਲ, ਈਜ਼ੀ ਤੇ ਫਟਾਫਟ ਬਣਨ ਵਾਲੇ ਪਰੌਂਠੇ ਨੇ। ਬੱਚਿਆਂ ਨੂੰ chukandar ਖਵਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ, ਤਾਂ ਕਿ ਬੱਚੇ ਜੇ chukandar ਨਹੀਂ ਖਾਂਦੇ ਤਾਂ ਤੁਸੀਂ ਇਹਨੂੰ ਪਰੌਂਠਿਆਂ ਦੇ ਵਿੱਚ ਬਣਾ ਕੇ ਦਿਓ ਤੇ ਬੱਚੇ ਬੜੇ ਆਰਾਮ ਨਾਲ ਇਹ ਖਾ ਲੈਣਗੇ। ਤੇ ਨਾਲ ਆਪਾਂ ਸਰਵ ਕੀਤਾ ਹੈ ਜੀ ਸਿੰਪਲ ਦਹੀਂ, ਇਹਦੇ ਵਿੱਚ ਹਲਕਾ ਜਿਹਾ ਆਪਾਂ ਨਮਕ ਤੇ ਮਿਰਚ ਪਾਈ ਹੈ। ਨਾਲ ਆਪਾਂ ਬਣਾਈ ਹੈ ਜੀ ਸਿੰਪਲ ਹਰੇ ਧਨੀਏ ਦੀ ਚਟਨੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਵੀ ਇਹਨਾਂ ਨੂੰ ਫਟਾਫਟ ਬਣਾ ਕੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ ਜੀ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ, ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਹੁਣ ਕਰਦੇ ਹਾਂ ਜੀ ਇਹਦਾ ਅਸੀਂ ਟੇਸਟ ਤੇ ਫਿਰ ਤੁਹਾਨੂੰ ਦੱਸਦੇ ਹਾਂ ਜੀ ਕਿਸ ਤਰ੍ਹਾਂ ਦੇ ਬਣੇ ਨੇ ਆਪਣੇ ਪਰੌਂਠੇ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇ ਨੇ। ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗ ਰਹੇ ਨੇ। ਥੋੜੀ ਜਿਹੀ ਆਪਾਂ ਲਵਾਂਗੇ ਜੀ ਹਰੀ ਚਟਨੀ, ਨਾਲ ਲਾਵਾਂਗੇ ਜੀ ਦਹੀਂ। ਸੱਚੀ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ, ਖਾ ਕੇ ਮਜ਼ਾ ਆ ਗਿਆ। ਤੇ ਤੁਸੀਂ ਇੱਕ ਵਾਰੀ ਇਹ ਪਰੌਂਠੇ ਬਣਾ ਕੇ ਖਾਓ ਤੇ ਸਾਰੇ ਪਰੌਂਠਿਆਂ ਨੂੰ ਤੁਸੀਂ ਭੁੱਲ ਜਾਓਗੇ, ਤੇ ਜਦੋਂ ਵੀ ਤੁਹਾਡਾ ਮਨ ਕਰੇਗਾ ਤੁਸੀਂ chukandar ਦੇ ਪਰੌਂਠੇ ਬਣਾ ਕੇ ਖਾਓਗੇ। ਬਹੁਤ ਹੀ ਆਸਾਨ recipe ਹੈ ਤੇ ਬਹੁਤ ਹੀ ਸਿੰਪਲ ਤਰੀਕਾ ਹੈ, ਤੇ ਸਰਦੀਆਂ 'ਚ chukandar ਵੀ ਬਹੁਤ ਵਧੀਆ ਮਿਲ ਰਹੀ ਹੈ, ਤੇ ਇਸ ਕਰਕੇ ਇਹਨਾਂ ਪਰੌਂਠਿਆਂ ਨੂੰ ਬਣਾਇਓ ਜ਼ਰੂਰ ਜੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।